ਮਨਨ ਕਾ ਚਲੋ ਇਹ ਕਲਾੜ ਆਈ ਆਪਣਾ ਇੱਥੇ ਗੰਨਾ ਲੱਗਦਾ ਜੀ ਗੰਨਾ ਲਾ ਕੇ ਇਧਰ ਰਸ ਨਿਕਲ ਰਿਹਾ ਰਸ ਇਧਰ ਆ ਜਣਾ ਇਹ ਆਪਣਾ ਰਸ ਇਹਦੇ ਵਿੱਚ ਆ ਜਾਂਦਾ ਜੀ ਇੱਥੋਂ ਅੱਗੇ ਰਸ ਆਪਣਾ ਪੈਪ ਰਾਹੀ ਅਸੀਂ ਇਹ ਪੈਪ ਲੱਗੀ ਹੋਈ ਆ ਰਾਜਿਸ ਤੇ ਲਗਾ ਦਿਆ ਹੈ ਅਗਰ ਆਉ ਲਗਾ ਦਈਏ ਦਰਿਆ ਤੇ ਲਗਾਇਆ ਉਹਨੇ ਦੇਖ ਲੋ ਪਹਿਲੇ ਕੜਾਹੇ ਚ ਆ ਜਾਂਦਾ ਜੀ ਬਸ ਆਪਣਾ ਇੱਥੇ ਰਸ ਗਰਮ ਹੁੰਦਾ ਜੀ ਗਰਮ ਹੋ ਕੇ ਦੂਜਾ ਤੇ ਤੀਜੇ ਦੂਜੇ ਕੜਾਹੇ ਚ ਆ ਜਾਂਦਾ ਜੀ ਦੂਜੇ ਕੜਾਹੇ 'ਚ ਜਿਹੜੀ ਮੈਲ ਕੱਟੀ ਜਾਂਦੀ ਹੈ ਜੀ ਇਹਦੇ ਮੈਲ ਸਾਰੀ ਆ ਜਿਹੜੀ ਇਹ ਨਿਕਲ ਜਾਂਦੀ ਆ ਇਹ ਸਾਰੀ ਆਪਾਂ ਭਿੰਡੀ ਦੇ ਪਾਣੀ ਨਾਲ ਹੀ ਕੱਢ ਦਈਏ ਮੈਲ ਆਪਾਂ ਆਹ ਭਿੰਡੀ ਦਾ ਪਾਣੀ ਆਈ ਆ ਦੇਖੋ ਇਹ ਲੇਸਦਾਰ ਇਸੇ ਤਰ੍ਹਾਂ ਦਾ ਕੋਈ ਆਪਾਂ ਮਸਾਲਾ ਨਹੀਂ ਪਾਉਂਦੇ ਵਿੱਚ ਮੈਲ ਕੱਟਣ ਵਾਸਤੇ ਹੀ ਸਾਰੇ ਇਹਦੇ ਨਾਲ ਹੀ ਮੈਲ ਕੱਟਦੇ ਆਂ ਆਪਾਂ ਅੱਗੇ ਆ ਤੀਜੇ ਕੜਾਹੇ 'ਚ ਆ ਕੇ ਆਪਣਾ ਤਿਆਰ ਹੋ ਜਾਂਦਾ ਜੀ ਇਹ ਇਹਦੇ ਨੇ ਤਿਆਰ ਹੋਣੇ ਜਿਵੇਂ ਅੱਗੇ ਮੰਨ ਕੇ ਚੱਲੋ ਇਹ ਖੁਆਪਾਂ ਹੁਣ ਕੱਢਦੇ ਆਂ ਦੁੱਧ ਦਾ ਕੜ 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 ਕੇ ਉਹ ਦੁਬਾਰਾ ਰਸ ਦਾ ਗੁੜ ਤਿਆਰ ਬਣ ਜਣਾ ਦੁੱਧ ਦਾ ਖੁਆ ਬਣਦਾ ਆਪਣੀ ਗੁੜ ਤਿਆਰ ਹੋ ਜਾਂਦਾ ਉੱਪਰ ਜਾ ਵਜਾ ਕੇ ਅੱਗੇ ਉਧਰ ਉਹ ਦੁਬਾਰਾ ਡੰਡ ਚ ਵਗ ਜਣਾ ਜੀ ਜੇ ਕੋਈ ਆਈਟਮ ਬਣਾਉਣੀ ਹੈ ਆਈਟਮ ਬਣ ਜੇ ਉਹ ਇੱਧਰ ਆ ਜਿੰਦੀਆਂ ਟ੍ਰੇਆਂ ਚ ਪੈ ਜਾਂਦੀਆਂ ਆਪਣੀ ਜੇ ਮੈਂ ਹੁਣ ਗਾਜਰ ਪਾਕ ਬਣਾ ਲਿਆ ਗਾਜਰ ਕੋਟ ਬਣ ਰਿਆ ਜੀ ਉਹ ਟ੍ਰੇਆਂ ਚ ਇੱਧਰ ਸਿਫਤ ਹੋ ਜੂਗਾ ਜੀ ਹੁਣ ਇੱਧਰੋਂ ਕੜਾਈ ਦੇ ਚ ਕੋਟ ਕੇ ਕਹਿੰਦਾ ਇੱਧਰ ਆ ਜਾਣਾ ਜੀ ਹਾਂਜੀ ਦੋਸਤੋ ਪੰਜਾਬ ਦੀ ਧਰਤੀ ਪੰਜ ਦਰਿਆਵਾਂ ਦੀ ਧਰਤੀ ਗੁਰੂਆਂ ਪੀਰਾਂ ਅਰਿਸ਼ੀਆਂ ਦੀ ਧਰਤੀ ਪੰਜਾਬ ਦੀ ਧਰਤੀ ਦੀ ਪੂਰੀ ਦੁਨੀਆ ਨਾਲੋਂ ਵੱਖਰੀ ਐ ਵਿਲੱਖਣ ਐ ਤੇ ਹਾਂ ਹਰ ਤਰ੍ਹਾਂ ਦਾ ਮਾਸੂਮਾ ਇੱਥੇ ਆਉਂਦਾ ਹੈ ਖਾਸ ਤੌਰ ਤੇ ਆਪਾਂ ਸਰਦੀ ਦੀ ਗੱਲ ਕਰੀਏ ਸਰਦੀ ਦੇ ਮਾਸੂਮ ਵਿੱਚ ਜਿੱਥੇ ਵਕ ਵਕ ਵਿਆਹਾਂ ਦੇ ਵਿੱਚ ਜਾਂ ਫਿਰ ਤਿਹਾਰਾਂ ਦੇ ਵਿੱਚ ਇੱਕ ਵੱਖਰੀ ਰੰਗਤ ਨਜ਼ਰ ਆਉਂਦੀ ਹੈ ਵੱਖਰੀ ਰੌਣਕ ਨਜ਼ਰ ਆਉਂਦੀ ਹੈ ਉਥੇ ਜਦ ਅੱਤ ਦੀ ਸਰਦੀ ਪੈ ਰਹੀ ਹੁੰਦੀ ਹੈ ਤਾਂ ਬਹੁਤ ਜ਼ਿਆਦਾ ਫੋਕਸ ਕਾਫੀ ਧਿਆਨ ਸਾਡੇ ਲੋਕਾਂ ਦਾ ਸਾਡੇ ਪਰਿਵਾਰਾਂ ਦੀਆਂ ਖੁਰਾਕਾਂ ਦੀ ਹੁੰਦਾ ਹੈ ਅਜਿਹਾ ਕੀ ਖਾਦਾ ਜਾਵੇ ਜਿਹੜਾ ਕਿ ਉਸ ਸਰਦੀ ਤੋਂ ਵੀ ਬਚਾਵੇ ਤੇ ਸਾਡੇ ਲਈ ਸਿਹਤਮੰਦ ਵੀ ਹੋਵੇ ਇਸੇ ਨੂੰ ਧਿਆਨ ਵਿੱਚ ਰੱਖਦੇ ਆਂ ਪੰਜਾਬ ਦੇ ਜਿਹੜੇ ਲੋਕ ਨੇ ਪੰਜਾਬ ਦੇ ਪਿੰਡ ਪੁਰਾਣੇ ਵਿਰਸੇ ਚ ਮਿਲੀ ਉਸ ਖੁਰਾਕ ਦੇ ਬਾਰੇ ਧਿਆਨ ਕਰਦੇ ਨੇ ਜਿਹੜੀ ਕਿ ਉਹਨਾਂ ਨੂੰ ਅੰਦਰੋਂ ਮਜ਼ਬੂਤ ਕਰਦੀ ਹੈ ਤੇ ਬਾਹਰੋਂ ਖੂਬਸੂਰਤ ਵੀ ਬਣਾਉਂਦੀ ਹੈ ਅਜਹੀ ਖੁਰਾਕ ਦੀ ਗੱਲ ਕਰਦੇ ਆਂ ਅਜਿਹੀ ਚੀਜ਼ ਦੀ ਗੱਲ ਕਰਦੇ ਆਂ ਅਜਿਹਾ ਕੀ ਖਾਦਾ ਜਾਵੇ ਸਰਦੀਆਂ ਦੇ ਵਿੱਚ ਸਾਡੇ ਬੱਚਿਆਂ ਨੂੰ ਸਾਡੇ ਪਰਿਵਾਰਾਂ ਨੂੰ ਸਾਡੇ ਬਜ਼ੁਰਗਾਂ ਨੂੰ ਅਜਿਹਾ ਕੀ ਦਿੱਤਾ ਜਾਵੇ ਨਾ ਸਰਦੀਆਂ ਦੇ ਵਿੱਚ ਜਿਸ ਨਾਲ ਕਿ ਉਹਨਾਂ ਦੇ ਅੰਦਰੋਂ ਸਿਹਤ ਦੀ ਮਜ਼ਬੂਤੀ ਹੈ ਜਿਹੜੀ ਉਹ ਬਰਕਰਾਰ ਰਹੀ ਇਸ ਦੇ ਨਾਲ ਹੀ ਜੋੜਦੇ ਆਪਾਂ ਪੰਜਾਬ ਦੀ ਧਰਤੀ ਦੇ ਨੌਜਵਾਨਾਂ ਦੇ ਮਿਹਨਤਕਸ਼ ਸੁਭਾ ਨੂੰ ਇੱਥੋਂ ਦੇ ਲੋਕ ਜਿੱਥੇ ਕਿਤੇ ਵੀ ਗਏ ਦੇਸ਼ ਵਿਦੇਸ਼ ਜਿੱਥੇ ਕਿਤੇ ਵੀ ਗਏ ਉਹਨਾਂ ਨੇ ਆਪਣੀ ਮਿਹਨਤ ਦੇ ਸਦਕਾ ਉੱਥੇ ਬੁਲੰਦੀਆਂ ਹਾਸਲ ਕੀਤੀਆਂ ਕਾਮਯਾਬੀ ਦੇ ਝੰਡਾ ਜਿਹੜੇ ਉਹ ਗੱਡੇ ਨੇ ਪਰ ਹੁਣ ਪੰਜਾਬ ਦੀ ਗੱਲ ਕਰੀਏ ਪੰਜਾਬ ਦੇ ਵਿੱਚ ਨਵਾਂ ਜਿਸ ਤਰ੍ਹਾਂ ਦਾ ਹਾਈਵੇ ਦਾ ਜਾਲ ਵਿਛਦਾ ਜਾ ਰਿਹਾ ਐਕਸਪ੍ਰੈਸ ਵੇ ਆ ਰਹੇ ਨੇ ਭਾਰਤ ਮਾਲਾ ਪ੍ਰੋਜੈਕਟਾਂ ਦੇ ਤਹਿਤ ਵੱਡੇ ਵੱਡੇ ਪੋਲੋ ਵੱਡੀਆਂ ਵੱਡੀਆਂ ਸੜਕਾਂ ਆ ਗਈਆਂ ਨੇ ਤਾਂ ਉਸ ਨਾਲ ਵੱਡੇ ਵੱਡੇ ਰੋਜ਼ਗਾਰ ਦੀਆਂ ਸੰਭਾਵਨਾਵਾਂ ਵੀ ਪਹੁੰਚੀਆਂ ਨੇ ਇਹਨਾਂ ਸੜਕਾਂ ਤੇ ਇਹਨਾਂ ਹਾਈਵੇਜ਼ ਦੇ ਲਾਗੇ ਅਸੀਂ ਕਿਸ ਤਰ੍ਹਾਂ ਦੇ ਰੋਜ਼ਗਾਰ ਹੈ ਜਿਹੜੇ ਉਹ ਪੈਦਾ ਕਰ ਸਕਦੇ ਆ ਸਾਡੇ ਪੰਜਾਬ ਦੇ ਨੌਜਵਾਨ ਕਿਸ ਤਰ੍ਹਾਂ ਦੇ ਰੋਜ਼ਗਾਰ ਲੈ ਕੇ ਆ ਸਕਦੇ ਨੇ ਉਸ ਭਵਿੱਖ ਤੇ ਵੀ ਇੱਕ ਝਾਤ ਪਾਵਾਂਗੇ ਸਾਡੇ ਨਾਲ ਇੱਕ ਨੌਜਵਾਨ ਹੈ ਉਸ ਦੀ ਇੱਕ ਕਹਾਣੀ ਹੈ ਉਸ ਦੀ ਕਾਮਯਾਬੀ ਤੱਕ ਆਪਾਂ ਪਹੁੰਚਦੇ ਆਂ ਚੱਲਦੇ ਆਂ ਪਿੰਡ ਬੱਪਨਪੁਰ ਮੇਰਾ ਨਾਮ ਹਰਪ੍ਰੀਤ ਸਿੰਘ ਜੀ ਆਪਣਾ ਅਸੀਂ ਗੋੜ ਬਣਾਉਣ ਦਾ ਕੰਮ ਕਰਿਆ ਜੋ ਕਿ ਆਪਣੇ ਘਲਾੜ ਦੇ ਨਾਮ ਚਾਚਾਪਤੀ ਜਕਲਾੜ ਧੂਰੀ ਤੋਂ ਮੇਰੇ ਕੋਲ ਆ ਰੋਡ ਦੇ ਉੱਪਰ ਮੇਰੇ ਤਾਲਾ ਹਵੇਲੀ ਹੋਟਲ ਬਿਲਕੁਲ ਮੇਨ ਰੋਡ ਦੇ ਉੱਪਰ ਧੂਰੀ ਤੋਂ ਮੇਰੇ ਕੋਲ ਆ ਰੋਡ ਦੇ ਉੱਪਰ ਆ ਬਿਲਕੁਲ ਆਪਣੇ ਆਪਾਂ ਇਹ 2018-19 ਸ਼ੁਰੂ ਕੀਤਾ ਜੀ ਆਪਾਂ ਆਪਾਂ ਨੂੰ 5-6 ਸਾਲ ਹੋ ਗਏ ਕੰਮ ਕਰਦਿਆਂ ਗੋੜ ਬਣਾਉਣ ਦਾ ਕੰਮ ਕਰਦਿਆਂ ਨੂੰ ਜੀ ਲੋਕਿ ਅਸੀਂ ਸਾਰਾ ਆਪਦਾ ਗੰਨਾ ਖੁੱਦ ਦਾ ਆਪ ਹੀ ਗਾਉਣਿਆ ਤੇ ਆਪ ਹੀ ਇੱਥੇ ਅਸੀਂ ਪ੍ਰੋਡਕਟ ਬਣਾ ਕੇ ਸੇਲ ਕਰਦਿਆਂ ਹਾਂ ਜੀ ਜਦੋਂ ਅਸੀਂ ਕੰਮ ਸ਼ੁਰੂ ਕਰਿਆ ਪਹਿਲਾਂ ਮੰਨ ਕੇ ਚਲੋ ਅਸੀਂ ਗੰਨਾ ਖੁੱਦ ਦਾ ਸੀ ਆਪਣਾ ਘਰ ਦਾ ਦੀ ਚਲੋ ਕੋਈ ਕੰਮ ਸ਼ੁਰੂ ਕਰੀਏ ਜੀ ਪਤੀਜਾ ਮੇਰਾ ਸੀਗਾ ਉਹ ਕਹਿੰਦਾ ਵੀ ਚਲੋ ਆਪਾਂ ਕੰਮ ਕੋਈ ਨਾ ਕੋਈ ਕੰਮ ਸ਼ੁਰੂ ਕਰੀਏ ਜਾਂ ਬਾਹਰ ਅੰਦਰ ਜਾਂਦੇ ਆ ਲੋਕ ਦਿਸਾਂ ਦਿਸਾਂ ਜਾ ਰਹੇ ਨੇ ਵੀ ਕਿਉਂ ਨਾ ਆਪਾਂ ਇੱਥੇ ਕੋਈ ਕੰਮ ਦੇਖ ਲਈਏ ਇੰਨਾ 20 ਬੀ ਲੱਖ ਰੁਪਏ ਲਾ ਕੇ ਜਾਂ ਵੀ ਉੱਥੇ ਜਾ ਕੇ ਵੀ ਆਪਾਂ ਕਰਨੀਆ ਨੌਕਰੀ ਆ ਜੀ ਮਿੰਨਤੇ ਕਰਨੀਆਂ ਉਹੀ ਮਿੰਨਤੋਰੇ ਕਰਕੇ ਆਪਾਂ ਕਿਉਂ ਨਾ ਇੱਥੇ ਆਪਣੀ ਅਲੱਗ ਪਛਾਣ ਬਣਾਈਏ ਚਲੋ ਆਪਸ ਵਿੱਚ ਪੰਜਾਬਰਲੇ ਆਪਣਾ ਪਰਿਵਾਰਕ ਰਿਲੇਸ਼ਨ ਆ ਨਹੀਂ ਆਪਣਾ ਚਾਚਾ ਪਤੀਜਾ ਨਾਮ ਤੇ ਅਸੀਂ ਤਾਂ ਅਸੀਂ ਘਿਹੜ ਦਾ ਨਾਮ ਚਾਚਾ ਪਤੀਜਾ ਰੱਖਿਆ ਚਾਚੇ ਪਤੀਜਾ ਨਾਲ ਕੇਈ ਦੋਨਾਂ ਨੇ ਇਹ ਕੰ ਅਸੀਂ ਉੱਥੇ ਗਏ ਦੋਨੋਂ ਜਾਣੇ ਉੱਥੇ ਜਾ ਕੇ ਜੀ ਟ੍ਰੇਨਿੰਗ ਲੈਤੀ ਜਾਂਦੇ ਰਹੇ ਅਸੀਂ ਟ੍ਰੇਨਿੰਗ ਲੈ ਤੇ ਪੀਓ ਜੂ ਰਾਹੀਂ ਟ੍ਰੇਨਿੰਗ ਲੈ ਕੇ ਉਦੋਂ ਬਾਅਦ ਅਸੀਂ ਇਹ ਕੰਮ ਸਟਾਰਟ ਕਰਤਾਈ ਅਸੀਂ ਸਾਰਾ ਜੋ ਆਪਣਾ ਜਿੰਨਾ ਵੀ ਸਮਾਨ ਸੀ ਇਕੱਠਾ ਕੀਤਾ ਚਲੋ ਪਹਿਲੇ ਸਾਲ ਅਸੀਂ ਸਟਾਰਟ ਕੀਤਾ ਹੌਲੀ ਹੌਲੀ ਅੱਗੇ ਸਾਨੂੰ ਪਤਾ ਚੱਲਦਾ ਰਿਹਾ ਸਾਨੂੰ ਖੇਤੀ ਵਿਗਿਆਨ ਕੇਂਦਰ ਖੇੜੀ ਸੰਗਰੂਰ ਦਾ ਇਹਨਾਂ ਦੇ ਬਹੁਤ ਸਹਿਯੋਗ ਰਾਈ ਸਾਨੂੰ ਉੱਥੋਂ ਜੀ ਉਹਨਾਂ ਨੇ ਵੀ ਸਾਨੂੰ ਅੱਗੇ ਰਸਤਾ ਦਿਖਾਉਂਦੇ ਗਏ ਜੀ ਅਲੱਗ-ਅਲੱਗ ਪਹਿਲਾਂ ਕੁਝ ਕ ਆਈਟਮਾਂ ਤੋਂ ਸਟਾਰਟ ਕਰਿਆ ਕੰਮ ਉਦੋਂ ਬਾਅਦ ਵਾਧਾ ਵਾਧਾ ਕੰਮ ਅੱਜ ਦੀ ਘੜੀ ਅਸੀਂ ਹੁਣ ਵੀ ਜਿਹਨੇ ਮਰਜ਼ੀ ਕਰਵਾ ਲਓ ਉਹਨੇ ਤਿਆਰ ਕਰ ਸਕਦੇ ਆਂ ਆਪਾਂ ਗੁੜ ਦੇ ਵਿੱਚ ਹੀ ਸਾਰਾ ਆਰਗੈਨਿਕ ਤਰੀਕੇ ਨਾਲ ਹੀ ਕਰਦੇ ਆਂ ਕਿਸੇ ਤਰ੍ਹਾਂ ਕੈਮੀਕਲ ਦੀ ਮਸਾਲਾ ਨਹੀਂ ਕੋਈ ਚੀਨੀ ਨਹੀਂ ਪਿਓਰ ਹੁੰਦਾ ਆਪਣਾ 100% ਗੁੜ ਜੀ ਬਿਲਕੁਲ ਜੋ ਕਿ ਅਸੀਂ ਇਕੱਠੇ ਨੇ ਰਲ ਕੇ ਕੰਮ ਸਟਾਰਟ ਕੀਤਾ ਹੀ ਆਪਾਂ ਨੇ ਜੇ ਮੰਨ ਕੇ ਚਲੋ ਇਹ ਖਲਾੜ ਆਈ ਆਪਣਾ ਇਹ ਤੇ ਗੰਨਾ ਲੱਗਦਾ ਜੀ ਗੰਨਾ ਲਾ ਕੇ ਇਧਰ ਰਸ ਨਿਕਲ ਰਿਹਾ ਰਸ ਇਧਰ ਆ ਜਣਾ ਇਹ ਆਪਣਾ ਰਸ ਇਹਦੇ ਵਿੱਚ ਹੋ ਜਾਂਦਾ ਜੀ ਇੱਥੋਂ ਅੱਗੇ ਰਸ ਆਪਣਾ ਪੈਪ ਰਾਹੀਂ ਅਸੀਂ ਆ ਪੈਪ ਲੱਗੀ ਹੋਈ ਆ ਕੜੀ ਤੇਲ ਲਗਾ ਲਿਆ ਹੈ ਅਗਰ ਆ ਲਗਾਤੀਏ ਬੜੀਆ ਤੇ ਲਗਾਏ ਉਹ ਦੇਖ ਲੋ ਪਹਿਲੇ ਕੜਾਹੇ ਚ ਆ ਜਾਂਦਾ ਜੀ ਰਸ ਆਪਣਾ ਇੱਥੇ ਰਸ ਗਰਮ ਹੁੰਦਾ ਜੀ ਗਰਮ ਹੋ ਕੇ ਦੂਜਾ ਤੇ ਤੀਜੇ ਦੂਜੇ ਕੜਾਹੇ ਚ ਆ ਜਾਂਦਾ ਜੀ ਦੂਜੇ ਕੜਾਹੇ ਚ ਜਿਹੜੀ ਮੈਲ ਕੱਟੀ ਜਾਂਦੀ ਹੈ ਜੀ ਇਹ ਜੋ ਮੈਲ ਸਾਰੀ ਹੈ ਜਿਹੜੀ ਇਹ ਨਿਕਲ ਜਾਂਦੀ ਹੈ ਇਹ ਸਾਰੀ ਆਪਾਂ ਭਿੰਡੀ ਦੇ ਪਾਣੀ ਨਾਲ ਹੀ ਕੱਢ ਦੋਈ ਮੈਲ ਆਪਾਂ ਆਹ ਭਿੰਡੀ ਦਾ ਪਾਣੀ ਹੈ ਜੀ ਆ ਦੇ ਕੋਈ ਲੇਸਦਾਰ ਇਸੇ ਤਰ੍ਹਾਂ ਦਾ ਕੋਈ ਆਪਾਂ ਮਸਾਲਾ ਨਹੀਂ ਪਾਉਂਦੇ ਵਿੱਚ ਮੈਲ ਕੱਟਣ ਵਾਸਤੇ ਜੀ ਸਾਰੇ ਇਹਦੇ ਨਾਲ ਹੀ ਮੈਲ ਕੱਟਦੇ ਆਂ ਆਪਾਂ ਗੁੜ ਸ਼ੱਕਰ ਜੋ ਵੀ ਆਪਾਂ ਤਿਆਰ ਕਰਦੇ ਆ ਆਰਗੈਨਿਕ ਤਰੀਕੇ ਨਾਲ ਹੀ ਤਿਆਰ ਕਰਦੇ ਆ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ ਮਸਾਲਾ ਨਹੀਂ ਕੋਈ ਚੀਨੀ ਨਹੀਂ ਪਿਓਰ ਆਰਗੈਨਿਕ ਹੀ ਤਿਆਰ ਕਰਦੇ ਆ ਅਸੀਂ ਪ੍ਰੋਸੈਸਾਂ ਆ ਜੀ ਕਿਸੇ ਤਰ੍ਹਾਂ ਦੇ ਦੇ ਵਿੱਚ ਅਸੀਂ ਭਿੰਡੀ ਨਾਲ ਮੈਲ ਕੱਟਦੇ ਆ ਕੋਈ ਕਿਸੇ ਤਰ੍ਹਾਂ ਦਾ ਕੈਮੀਕਲ ਨਹੀਂ ਯੂਜ਼ ਕਰਦੇ ਕੱਲਾ ਸ਼ੱਕਰ ਤੇ ਮਿੱਠਾ ਸੋਡਾ ਪੈਂਦਾ ਉਹ ਵੀ ਬੰਦਾ ਆਪ ਨਾਲ ਲੈ ਆਵੇ ਕੋਈ ਸਾਨੂੰ ਦਿੱਕਤ ਨਹੀਂ ਹੈਗੀ ਉਹਦੇ ਵਿੱਚ ਗੁੜ ਦੇ ਵਿੱਚ ਕੁਝ ਵੀ ਨਹੀਂ ਪੈਂਦਾ ਜੀ ਗੰਨਾ ਆਪਣਾ 10 ਵਾਰ ਏਕੜ ਗੰਨਾ ਹੁੰਦਾ ਜੀ ਆਪਣਨ ਬੇ ਸਾਰਾ ਜੋ ਕਿ ਅਸੀਂ ਇੱਥੇ ਬਣਾ ਕੇ ਗੁੜ ਬਣਾ ਕੇ ਇੱਥੇ ਵੇਚਦੇ ਆ ਇੱਥੇ ਪ੍ਰੋਡਕਟ ਬਣਾ ਕੇ ਇੱਥੇ ਤੇ ਬਾਕੀ ਹੁਣ ਮੰਨ ਕੇ ਚਲੋ ਇਹ ਮਿਲਾਂ ਦਾ ਬਹੁਤ ਬੁਰਾ ਹਾਲ ਆਈ ਮਿਲਾਂ ਚ ਪੈਸੇ ਨਹੀਂ ਮਿਲ ਰਹੇ ਇਹ ਮਿਲਾਂ ਬੰਦ ਪਈਆਂ ਨੇ ਜੀ ਉਹਦੇ ਕਰਕੇ ਅਸੀਂ ਕਿਹਾ ਨਾ ਵੀ ਆਪਦਾ ਅਲੱਗ ਕੰਮ ਸ਼ੁਰੂ ਕੀਤਾ ਵੀ ਚਲੋ ਨਾ ਤਾਂ ਆਪਣੀ ਅਲੱਗ ਪਹਿਚਾਣ ਹੋ ਜਾਂਦੀ ਆ ਤੇ ਨਾਲ ਹੀ ਆਪਾਂ ਚਲੋ ਆਪਦਾ ਨਾਮ ਬਣੂਗਾ ਤੇ ਆਪਣੀ ਸਮੇਂ ਸਿਰ ਫਸਲ ਨਿਪਟ ਜੰਦੀ ਆ ਤੇ ਸਮੇਂ ਸਿਰ ਉਹਦੂ ਦੁੱਗਣੀ ਅਸੀਂ ਕਮਾਈ ਵੀ ਕਰ ਲੈਨੇ ਆ ਮਿਲ ਦੇ ਨਾਲੋਂ ਤਾਂ ਜੀ ਮੰਨ ਕੇ ਚਲੋ ਪਹਿਲਾਂ ਸਾਨੂੰ ਆਈ ਸੀ ਚਲੋ ਅੱਜ ਕੱਲ੍ਹ ਲੋਕ ਬਹੁਤ ਬੱਚੇ ਨੌਜਵਾਨ ਪੀੜੀ ਨੂੰ ਬਸ ਲਾਗਤ ਲੱਗੀ ਹੋਈ ਆ ਅਸੀਂ ਬਾਹਰ ਜਾਣਾ ਬਾਹਰ ਜਾਣਾ ਜੇ ਆਪਾਂ ਬਾਹਰ ਦਾ ਕੋਈ ਦਿੱਕਤ ਹੋ ਵੀ ਨਹੀਂ ਹੈਗਾ ਜੀ ਕੰਮ ਤਾਂ ਇੱਥੇ ਹੀ ਬਹੁਤ ਹੈ ਆਪਣਾ ਜੇ ਆਪਾਂ ਹੋਰੇ ਕੋਈ ਰਜ਼ਗਾਰ ਕਰੀਏ ਔਰੇ ਆਪਾਂ ਨੂੰ ਕੋਈ ਕਾਟ ਨਹੀਂ ਹੈ ਜੀ ਆਪਣੇ ਪੰਜਾਬ ਦੇ ਵਿੱਚ ਜੀ ਬਸ ਇੱਕ ਵਾਰਸ ਉੱਥੇ ਵੀ ਜਾ ਕੇ ਆਪਾਂ ਗੁਲਾਮੀ ਕਰਨੀ ਆ ਨੌਕਰੀ ਤਾਂ ਉੱਥੇ ਵੀ ਕਰਨੀ ਆ ਕੰਮ ਤਾਂ ਉੱਥੇ ਵੀ ਕਰਨਾ ਪਊ ਮਿੰਤ ਤਾਂ ਉੱਥੇ ਕਰਨੀ ਆ ਜੇ ਉਹੀ ਮਿੰਤ ਤਾਂ ਪੌਰੇ ਕਰ ਲੀਏ ਔਰੇ ਆਪਦੀ ਖੁੱਦੀ ਆ ਆਪਣਾ ਸਭ ਕੁਝ ਲੋਕਾਂ ਦੇ ਡੇਡੇ ਜ਼ਮੀਨ ਜਾਇਦਾਦਾਂ ਦੇ ਬਾਹਰ ਜਾ ਰਹੇ ਨੇਗੇ ਉੱਥੇ ਜਾ ਕੇ ਗੁਲਾਮੀ ਕਰ ਰਹੇ ਨੇ ਕਿਉਂ ਨਾ ਔਰੇ ਆਪਦਾ ਕੋਈ ਕੰਮ ਕਰਨਾ ਆਪਣੇ ਪੰਜਾਬ ਦੇ ਵਿੱਚ ਆਪਣੀ ਅਲੱਗ ਪਛਾਣ ਬਣਾਉਣੀ ਇੱਥੇ ਆਪਣੀ ਜੀ ਅਸੀਂ ਸ਼ੁਰੂ ਦੇ ਵਿੱਚ ਕੰਮ ਸ਼ੁਰੂ ਕਰਿਆ ਜਦੋਂ ਅਸੀਂ ਆਪਾਂ 18 1 ਮਨ ਕੇ ਚਲੋ ਜੀ ਸਟਾਰਟਿੰਗ ਦਾ ਅਸੀਂ ਥੋੜੇ ਤੇ ਕਰੀ ਜਿਉਂਦੇ ਅੱਗੇ ਸਾਨੂੰ ਰਿਸਪੌਂਸ ਮਿਲਦਾ ਰਿਹਾ ਜਿਉਂਦੇ ਅਸੀਂ ਕੰਮ ਵਧਾਉਂਦੇ ਗਏ ਜੀ ਮਨ ਕੇ ਚਲੋ 2-4 ਲੱਖ ਤੋਂ ਇਹ ਸਟਾਰਟਿੰਗ ਹੋ ਜਾਂਦੀ ਆ ਕਿਤੋਂ ਵੀ ਛੋਟੇ ਪ੍ਰੋਜੈਕਟ ਹੋਵੇ ਵੀ ਗੱਲ ਤੋਂ ਛੋਟਾ ਵੀ ਹੋ ਜੂ ਪੈਸਾ ਜਿੰਨੀ ਮਰਦੀ ਲਾਗਤ ਨਾਲ ਕਰ ਸਕਦੇ ਉਹਨਾਂ ਕੋ ਹੋ ਸਕੇ ਉਹ ਜਿਹਾ ਸੈਟਿੰਗ ਦਾ ਇਹ ਜੀ ਆਪਣੀ ਜਿਉਂਦੇ ਅੱਗੇ ਸਾਨੂੰ ਰਿਸਪੌਂਸ ਮਿਲਦਾ ਕੰਮ ਵੱਧਦਾ ਰਿਹਾ ਜਿਉਂ ਅਸੀਂ ਅੱਗੇ ਵਧਾਉਂਦੇ ਰਿਹਾ ਜੀ ਇਹਨੂੰ ਕੰਮ ਨੂੰ ਆਪਣੀ ਕਿਉਂਕਿ ਕੋਈ ਵੀ ਕੰਮ ਸ਼ੁਰੂ ਕਰਦੇ ਆ ਪਹਿਲਾਂ ਆਪਾਂ ਨੂੰ ਉਹਦੇ ਬਾਰੇ ਨੋਲਜ ਹੋਣੀ ਚਾਹੀ ਥੋੜਾ ਜਿਹਾ ਆਪਾਂ ਨੂੰ ਇਹ ਕੰਮ ਦੇ ਵਿੱਚ ਪਤਾ ਹੋਵੇ ਵੀ ਆਪਾਂ ਕੀ ਸਿਸਟਮ ਆਏ ਹੁਣ ਮੰਨ ਕੇ ਚੱਲੋ ਸੀ ਪੀ ਜੀ ਲੁਧਿਆਣੇ ਨੇ ਟ੍ਰੇਨਿੰਗ ਦਿੱਤੀ ਉਹਨਾਂ ਨੇ ਸਾਨੂੰ ਦੱਸਿਆ ਵੀ ਐਦਾਂ ਗੁੜ ਬਣਦਾ ਵੀ ਆਹ ਵੈਰੈਟੀ ਚਾਹੀਦੀ ਆਪਾਂ ਨੂੰ ਗੰਨੇ ਦੀ ਜਿਵੇਂ ਸਾਡੀ ਗੰਨੇ ਦੀ ਆ ਵੈਰੈਟੀ ਬੀਜੀ ਹੋਈ ਆ ਵੀ ਉਹ ਗੁੜ ਦੇ ਹਿਸਾਬ ਨਾਲ ਹੀ ਜਿਵੇਂ ਵੀ ਆਹ ਵੈਰੈਟੀ ਦਾ ਗੁੜ ਬਣਨਾ ਉਹੀ ਵੈਰੈਟੀ ਬੀਜਦੇ ਆਪਾਂ ਐ ਨਹੀਂ ਵੀ ਹਰੇਕ ਵੈਰੈਟੀ ਦਾ ਗੁੜ ਬਣ ਜੂਗਾ ਜੀ ਉਹਦੇ ਲਈ ਸਪੈਸ਼ਲਿਟੀ ਚਾਹੀਦੀ ਆ ਵੈਰੈਟੀਆਂ ਗੁੜ ਦੇ ਖਾਤਰ ਬੀਜੇ ਤੇ ਉਹਨਾਂ ਨੇ ਦੱਸਿਆ ਵੀ ਇੰਨੇ ਆਪਣੇ ਤਾਮਾ ਤੇ ਗੁੜ ਬਣਨ ਦੇ ਸ਼ੱਕਰਬਾਨੀ ਆ ਉਹਦੇ ਬਾਰੇ ਸ ਪੂਰੀ ਟ੍ਰੇਨਿੰਗ ਦਿੱਤੀ ਉਹਨਾਂ ਨੇ ਲੁਧਿਆਣੇ ਜਿਵੇਂ ਅਸੀਂ ਖਿਲਾੜੇ ਦਾ ਕੰਮ ਸ਼ੁਰੂ ਕਰਦੇ ਆਂ ਪਹਿਲਾਂ ਤਾਂ ਆਪਾਂ ਨੂੰ ਮੰਨ ਕੇ ਚੱਲੋ ਮੇਨ ਤਾਂ ਹੀ ਆਪਣਾ ਜਗ੍ਹਾ ਦਾ ਹੋ ਗਿਆ ਜਗ੍ਹਾ ਹੋ ਗਈ ਚਲੋ ਆਪਣੀ ਪ੍ਰੋਸੈਸਿੰਗ ਵਿੱਚ ਬਣਾਉਂਦਾ ਜਿਵੇਂ ਆਪਣਾ ਜਿਗਾੜ ਜੋ ਵੀ ਲੱਗਿਆ ਹੋਇਆ ਖਿਲਾੜ ਲੈ ਲਿਆ ਜਿਹੜਾ ਉਹ ਖਿਲਾੜੀ ਵਿੱਚ ਗੰਨਾ ਪੇੜਨਾਗਾ ਅੱਗੇ ਕੜਾਹੇ ਲੱਗਦੇ ਆ ਇੱਕ ਜਿਵੇਂ ਪਹਿਲਾਂ ਲੱਗਦਾ ਸੀ ਇੱਕ ਕੜਾਹੇ ਵਾਲਾ ਹੁੰਦਾ ਸੀਗਾ ਜੀ ਹੁਣ ਤਿੰਨ ਕੜਾਹੇ ਲੱਗਣ ਲੱਗੇ ਹੁਣ ਆਪਣੇ ਤਿੰਨ ਲੱਗੇ ਉਹਦੇ ਨਾਲ ਲਾਈਨ ਲਾ ਲਓ ਪ੍ਰੋਡਕਸ਼ਨ ਦੇ ਹਿਸਾਬ ਨਾਲ ਜਿੰਨਾ ਵੱਧ ਕੰਮ ਵੱਧ ਕੰਮ ਜੇ ਚੱਲੀ ਜਾਂਦਾ ਉਹਨੇ ਉਸ ਹਿਸਾਬ ਨਾਲ ਕੜ ਉਕਾਬਤ ਵੱਧ ਹੋ ਜਾਂਦੇ ਵੱਧ ਪਾਕ ਦਾ ਕੁੜ ਜਿਵੇਂ ਪਹਿਲਾ ਕੜਾ ਹੋਂ ਦੇ ਵਿੱਚ ਅਸੀਂ ਪਾਉਣਾ ਰਾਸ਼ ਗਰਮ ਹੋ ਜਾਂਦੀ ਅਗਲੇ ਚ ਮੈਲ ਕੱਟੀ ਜਾਂਦੀ ਆ ਤੀਜੇ ਜਾ ਕੇ ਤਿਆਰ ਹੁੰਦਾ ਹੀ ਉਹ ਉਸ ਹਾਵ ਨਾਲ ਵੱਧ ਜਾਂਦੀ ਪ੍ਰੋਡਕਸ਼ਨ ਨਿਕਲਦੀ ਆ ਸਾਡੀ ਉਹਦੇ ਵਿੱਚ ਜੇ ਇੱਕ ਸਿੰਗਲ ਕੜਾ ਹਾ ਉਹਨਾਂ ਮਾਲ ਨਹੀਂ ਪੂਰਾ ਹੁੰਦਾ ਹੀ ਉਹਦੇ ਵਿੱਚ ਆਪਣਾ ਜਦੋਂ ਕਿ ਸ਼ੁਰੂ ਹੁੰਦਾ ਸੀ ਜੇਮ ਕਦੋਂ ਤੱਕ ਚੱਲਦਾ ਜੀ ਸੀਜ਼ਨ ਮੰਨ ਕੇ ਚੱਲੋ 11ਵਾਂ ਮਹੀਨਾ ਸ਼ੁਰੂ ਹੁੰਦਾ ਹੀ ਆਪਣਾ 11ਵਾਂ ਤੋਂ ਲੈ ਕੇ ਵਿਸਾਖੀ ਤੱਕ ਚੱਲਣੀ ਹੈ ਅਪ੍ਰੈਲ ਤੱਕ ਹੀ ਆਪਣਾ ਮੈਨ ਪਾਵਰ ਤਾਂ ਜਿੰਨੇ ਹੋਣ ਉੰਨੇ ਹੀ ਥੋੜੀ ਥੋੜੇ ਨੇ ਕਿਉਂਕਿ ਸਾਡਾ ਪਰਿਵਾਰ ਵੀ ਖੁਦ ਅਸੀਂ ਆਪ ਕੰ ਹੋਰ ਨੇ ਉਹਨਾਂ ਨੂੰ ਵੀ ਰੋਜ਼ਗਾਰ ਦੇ ਰੱਖਿਆ 8-10 ਬੰਦਿਆਂ ਨੂੰ ਆਪਾਂ ਨੇ ਬਹੁਤ ਜ਼ਿਆਦਾ ਬਹੁਤ ਰਿਸਪੌਂਸ ਮਿਲਦਾ ਕਿਉਂਕਿ ਆਪਣੀ ਚੀਜ਼ ਪਿਓਰ ਹੋ ਜੀ ਕਿਸੇ ਤਰ੍ਹਾਂ ਦਾ ਕੈਮੀਕਲ ਨਹੀਂ ਮਸਾਲਾ ਨਹੀਂ ਕੋਈ ਚੀਨੀ ਨਹੀਂ ਮੰਨ ਕੇ ਚਲੋ ਹੁਣ ਆ ਪਿੱਛੇ ਇੱਧਰ ਡਾਕਟਰ ਲਖਵੀਰ ਸਿੰਘ ਜੀ ਨੇ ਫੜਿਆ ਹੁਸ਼ਿਆਰਪੁਰ ਕੰਨੀ ਦੇਖਿਆ ਤੁਸੀਂ ਸਿਸਟਮ ਕੀ ਚੱਲ ਰਿਹਾ ਜੀ ਉੱਥੇ ਨਾਲੋ ਜਿਹਾ ਇਹੋ ਜਿਹਾ ਕੈਮੀਕਲ ਪਾ ਰਹੇ ਨੇ ਜਿਹੜੇ ਪ੍ਰਵਾਸੀ ਮਜ਼ਦੂਰ ਉਧਰ ਜੁਪੀ ਕੰਨੀ ਆ ਕੇ ਬੈਠੇ ਨੇ ਉਹਨਾਂ ਨੇ ਇੰਨਾ ਗੰਦ ਪਾ ਰੱਖਿਆ ਇੱਥੇ ਬਹੁਤ ਜ਼ਿਆਦਾ ਅਸੀਂ ਆਪ ਕਹਿੰਦੇ ਵੀ ਸਕੰਜਾ ਕਸਣਾ ਚਾਹੀਦਾ ਤੇ ਸਭ ਦੇ ਸੈਂਪਲ ਜਿੰਨੇ ਕਿਉਂਕਿ ਇੰਨਾ ਇੰਨਾ ਗੰਦ ਪਾ ਰੱਖਿਆ ਬਹੁਤ ਜ਼ਿਆਦਾ ਇਹਦੇ ਕੈਮੀਕਲ ਪੈਂਦੇ ਆ ਜਿਹਦੇ ਨਾਲ ਕੈਂਸਰ ਪੈਦਾ ਹੁੰਦਾ ਈ ਇਹਦੀਆਂ ਬਿਮਾਰੀਆਂ ਰੰਗ ਕੀ ਮਸਾਲੇ ਕੈਮੀਕਲ ਇਹ ਜੇ ਪਾ ਰਹੇ ਨੇ ਚੀਨੀ ਚੀਨੀ ਵੀ ਕੈਮੀਕਲ ਆ ਆਪਾਂ ਚੀਨੀ ਤੋਂ ਬਚ ਕੇ ਤਾਂ ਲੋਕ ਆਪਣੇ ਲਵੇ ਆਉਂਦੇ ਨੇ ਵੀ ਅਸੀਂ ਗੁਰ ਸ਼ੱਕਰ ਖਾਈਏ ਜੀ ਚੀਨੀ ਨਾਲ ਲਾ ਲੋ ਵੀ 슈ਗਰ ਉਹ ਹੁੰਦਾ ਈ ਉਹ ਜਿਹੜੇ ਕੈਮੀਕਲ ਪੈਂਦੇ ਆ ਕੈਂਸਰ ਦੇ ਕਾਰਨ ਉਹੀ ਨੇ ਵੱਡੇ ਇੰਨੀਆਂ ਬਿਮਾਰੀਆਂ ਲੱਗ ਪਈਆਂ ਲੋਕਾਂ ਨੂੰ ਉਹ ਤੋਂ ਬਚਦੇ ਆ ਆਪਣੇ ਆਪਾਂ ਫੇਰ ਉਹਨੂੰ ਚੀਨੀ ਖਵਾ ਰਹਿਆਂ ਨੇ ਉਧਰ ਐ ਲੋ ਵੀ ਇੰਨੇ ਥਾਪੇ ਪਾਇਆ ਬਹੁਤ ਫੜੇ ਗਿਆ ਸੀ ਆਪ ਕਹਿੰਦੇ ਵੀ ਹੁਣ ਜਿਵੇਂ ਆ ਯ ਉਹ ਵੀ ਆਂਦੀ ਉਹਨਾਂ ਨੂੰ ਫੜਨਾ ਚਾਹੀਦਾ ਜੀ ਪਿੰਡਾਂ ਵਾਲੇ ਲੋਕਾਂ ਨੂੰ ਵੀ ਚਾਹੀਦਾ ਵੀ ਅਸੀਂ ਦੇਖੀਏ ਵੀ ਆਪਾਂ ਕਿਉਂ ਬਿਮਾਰੀ ਖਾ ਰਹੇ ਹਣੀ ਇਹ ਗਾਗਤਾ ਹੀ ਬਣ ਕੇ ਚੱਲੋ ਵੀ ਆਪਣੇ ਦੇਸਾਂ ਬਰੇਸਾਂ 'ਚ ਵੀ ਆਪਾਂ ਗੁੜ ਭੇਜਤਾ ਹੀ ਆਪਣਾ ਵੀ ਕੋਈ ਇਹ じゃ ਕੋਨਾ ਛੱਡੀ ਨਹੀਂ ਜਿੱਥੇ ਆਪਣਾ ਗੁੜ ਨਾ ਗਿਆ ਹੋਵੇ ਜੀ ਬਾਹਰ ਜਿੰਨੇ ਦੇਸ਼ ਬਰੇਸ ਸਾਰੇ ਉੱਥੇ ਗਏ ਜੀ ਆਪਣੇ ਲਵੇ ਲਾਉਣਾ ਜਿੰਨਾ ਪੰਜਾਬ ਤਾਂ ਪੂਰਾ ਹੈਗੀ ਹੈਗਾ ਕੋਈ ਦਿੱਕਤ ਨਹੀਂ ਉਹਦੇ ਦਾ ਆਪਣੇ ਜੀ ਅੱਗੇ ਆ ਤੀਜੇ ਕੜਾਹੇ 'ਚ ਆ ਕੇ ਆਪਣਾ ਤਿਆਰ ਹੋ ਜਾਂਦਾ ਜੀ ਇਹ ਇਹ ਜਿਹੜੇ ਨੇ ਤਿਆਰ ਹੋਣੇ ਜਿਵੇਂ ਅੱਗੇ ਮੰਨ ਕੇ ਚੱਲੋ ਵੀ ਖੁਆਪਾ ਹੁਣ ਕੱਢਦੇ ਆ ਦੁੱਧ ਦਾ ਕੜ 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 ਕੇ ਉਦੋਂ ਬਾਅਦ ਰਸ ਦਾ ਗੁੜ ਤਿਆਰ ਬਣ ਜਣਾ ਦੁੱਧ ਦਾ ਖੁਆ ਬਣਦਾ ਔਕਣੀ ਗੁੜ ਤਿਆਰ ਹੋ ਜਾਣਾ ਇਹ ਉੱਪਰ ਜਾ ਕੇ ਅੱਗੇ ਉਧਰੋਂ ਉਦੋਂ ਬਾਅਦ ਡੰਡ 'ਤੇ ਵਗ ਜਣਾ ਜੀ ਜੇ ਕੋਈ ਆਈਟਮ ਬਣਾਉਣੀ ਆ ਆਈਟਮ ਬਣ ਜੇ ਉਹ ਇੱਧਰ ਆ ਜਿੰਦਾ ਟ੍ਰੇਨ 'ਚ ਪੈ ਜਾਂਦੀ ਆ ਆਪਣੀ ਜਿਵੇਂ ਹੁਣ ਗਾਜਰ ਪਾਕ ਬਣ ਰਿਹਾ ਗਾਜਰ ਕੋਟ ਬਣ ਰਿਆ ਜੀ ਉਹ ਟ੍ਰੇਨਾਂ 'ਚ ਇੱਧਰ ਸਿਰਤ ਹੋ ਜੂਗਾ ਜੀ ਹੁਣ ਇੱਧਰੋਂ ਕੜਾਈ ਦੇ ਜੇ ਗੁੜ ਸ਼ੱਕਰ ਵਗੈਰਾ ਉੱਪਰ ਘੰਡੇ ਚਵਾ ਗਏ ਨੇ ਇਹ ਦੇਖੋ ਇਹਨਾਂ ਆ ਸ਼ੱਕਰ ਬਣੀ ਪਈ ਹੈ ਇੱਥੇ ਨਾਲ ਆ ਸ਼ੱਕਰ ਆ ਹੀ ਬਣੀ ਹੋਈ ਸ਼ੱਕਰ ਤਿਆਰ ਹੋਈ ਹੈ ਇਹ ਸਾਰਾ ਆਪਣਾ ਸਫਾਈ ਨਾਲ ਕੰਮ ਆਈ ਥੱਲੇ ਵੀ ਟੈਲ ਲੱਗਿਆ ਕੋਈ ਮਿੱਟੀ ਵਗੈਰਾ ਕੋਈ ਹੋਰ ਨਾ ਇੱਧਰ ਹੋਵੇ ਸਾਰਾ ਪੂਰਾ ਸਫਾਈ ਨਾਲ ਕੰਮ ਕੀਤਾ ਹੋਈ ਆਪਣਾ ਜਿਵੇਂ ਗੁੜ ਦੇ ਵਿੱਚ ਮੰਨ ਕੇ ਚੱਲੋ ਜੀ ਆਪਾਂ ਇਹ ਸਿੰਪਲ ਗੋੜ ਹੋ ਗਿਆ ਜਿਹੜੀਆਂ ਆਈਟਮਾਂ ਤਿਆਰ ਕਰਦੇ ਆ 15 ਘੱਟੋ ਘੱਟ 14-15 ਫਲੇਵਰ ਤਿਆਰ ਕਰਦੇ ਆ ਗੋੜ ਦੇ ਵਿੱਚ ਹੀ ਆਪਾਂ ਜਿਵੇਂ ਸਿੰਪਲ ਗੋੜ ਹੋ ਗਿਆ ਜੀ ਇਹ ਪਲੇਨ ਗੋੜ ਆ ਗਿਆ ਇਹ ਸੌਂਫ ਵਾਲਾ ਗੋੜ ਹੋ ਗਿਆ ਜੀ ਇਹ ਅੱਗੇ ਮੈਡੀਕੇਟਡ ਗੋੜ ਆ ਗਿਆ ਇਹ ਮੈਡੀਕੇਟਡ ਗੋੜਾ ਜੀ ਇਹਦੇ ਵਿੱਚ ਅੰਬ ਹਲਦੀ ਸੁੰਡ ਦਾਲਚੀਨੀ ਕਾਲੀ ਮਿਰਚ ਸੌਂਫ ਜਮੈਨ ਵੱਡੀ ਛੋਟੀ ਇਲਾਇਚੀ ਸਾਰਾ ਇਹਦੇ ਵਿੱਚ ਮਿਕਸ ਹੁੰਦਾ ਜੀ ਇਹਦੇ ਜਿਵੇਂ ਬਾਹ ਵਾਸਤੇ ਕਬਜ ਵਾਸਤੇ ਮੰਨ ਕੇ ਚਲੋ ਹਾਜਮੇ ਵਾਸਤੇ ਵਧੀਆ ਚੀਜ਼ ਆਈ ਹੈ ਇਹ ਆ ਗਈ ਆਪਣਾ ਮੂਫਲੀ ਸੌਂਫ ਜਮੈਨ ਨਾਰੀਅਲ ਸਾਰਾ ਮਿਕਸ ਟਿੱਕੀ ਆਈ ਹੈ ਆਪਣੀ ਅੱਗੇ ਤਿਲ ਦੀ ਟਿੱਕੀ ਆ ਗਈ ਇਹ ਇਹ ਤਿਲ ਵਾਲਾ ਗੁੜਾ ਹੈ ਇਹ ਤਿਲ ਗੁੜ ਜੀ ਅੱਗੇ ਅਬਨਾਲਸੀ ਵਾਲਾ ਗੁੜਾ ਆ ਗਈ ਇਹ ਅਲਸੀ ਦਾ ਗੁੜਾ ਹੈ ਤੇ ਚਾਲਸੀ ਵੀ ਆਈ ਬਾਕੀ ਇਹ ਸ਼ੱਕਰ ਆ ਗਈ ਦਸੀ ਚਾਹ ਵਾਸਤੇ ਚਾਹ ਜਪਾਉ ਦੁੱਧ ਚ ਪਾਉ ਜਿਵੇਂ ਮਰਜੀ ਵਾਲੀ ਦੋ ਚਾਹ ਨਹੀਂ ਫਟੂ ਬਿਲਕੁਲ ਜੀ ਜਿੰਨੀ ਮਰਜੀ ਚ 10 ਵਾਲੀਆਂ ਦੇਓ ਚਾਹ ਨਹੀਂ ਫਟੂ ਇਹਦੀ ਗਾਰੰਟੀ ਹੈ ਚੀਜ਼ ਦੇ ਆਪਣੀ ਜੀ ਤੇ ਬਾਕੀ ਮੰਨ ਕੇ ਲੋ ਆਮਲਾ ਕੈਂਡੀ ਹੋ ਗਈ ਇਹ ਐ ਇਹ ਤਾਂ ਔਲਾਸ ਘਾ ਕੇ ਪੀਸ ਕੇ ਇਹਦੇ ਵਿੱਚ ਹੀ ਗੁੜ ਦੇ ਵਿੱਚ ਹੀ ਤੇ ਇਹ ਵਾਰੀ ਨਾਰੀਅਲ ਸ਼ੱਕਰ ਹੋ ਗਈ ਜਿਵੇਂ ਖਾਣਾ ਖਾਣ ਤੋਂ ਬਾਅਦ ਆਪਣਾ ਮਿੱਠਾ ਖਾਣ ਨੂੰ ਜੀ ਕਰਦਾ ਹੀ ਇਹ ਨਾਰੀਅਲ ਸ਼ੱਕਰ ਆਈ ਇਹ ਇਹ ਆਪਣਾ ਨਾਰੀਅਲ ਦੇ ਲੱਡੂ ਆ ਗਏ ਗੁੜ ਦੇ ਵਿੱਚ ਹੀ ਬਣਾਏ ਹੋਣੇ ਨਾਰੀਅਲ ਮੂਫਣੀ ਮਿਕਸ ਲੱਡੂ ਨੇ ਇਹ ਇਹ ਅਰਸੀ ਨੇ ਪਿੰਨੀ ਆ ਗਈਆਂ ਇਹ ਵੀ ਗੁੜ ਦੇ ਵਿੱਚ ਹੀ ਤਿਆਰ ਕੀਤੇ ਹੋਣੇ ਆ ਜੋੜਾਂ ਦੇ ਦਰਦ ਵਾਸਤੇ ਕੈਸਟਰੋਲ ਵਾਸਤੇ ਤਾਕਤ ਵਾਸਤੇ ਵਧੀਆ ਚੀਜ਼ ਆਈ ਇਹ ਵੀ ਇਹ ਆਪਣੇ ਤਿਲ ਦੇ ਲੱਡੂ ਹੋ ਗਏ ਇਹ ਇਹ ਆਪਣਾ ਗੁੜਚਾ ਨਾ ਹੋ ਗਿਆ ਜੀ। ਛੋਲਿਆ ਗੁੜ ਦੇ ਗੁੜ ਦੇ ਵਿੱਚ ਹੀ ਪ्योर ਗੁੜ ਲੱਗਿਆ ਹੋਈ ਇਹਨਾਂ ਨੂੰ। ਇਹ ਆਪਣੀ ਹਲਦੀ ਘਰ ਦੀ ਹੈ ਜੀ ਬਿਲਕੁਲ ਇਹ। ਆਪਾਂ ਦੇਸੀ ਹਲਦੀ ਹੈ ਜਿਵੇਂ ਆਮ ਆਪਾਂ ਬਾਜ਼ਾਰੋਂ ਲੈਨੇ ਚਮਚ ਪਊ ਅੱਧਾ ਚਮਚੀ ਪੈਣਾ ਇਹਦਾ। ਇਹ ਸ਼ੱਕਰ ਆ ਗਈ ਜੀ। ਇੱਕ ਗਾਜਰ ਗੁੜ ਹੋ ਗਿਆ ਜੀ ਤਿਆਰ ਹੋ ਰਿਹਾ ਗੁੜ ਦਾ ਗਾਜਰ ਪਾ ਕੇ ਜੀ। ਉਹ ਵੀ ਤਿਆਰ ਹੋ ਰਿਹਾ ਆਪਣਾ। ਇਹ ਆਪਣਾ ਸ਼ਰਕਾ ਜੀ ਗੰਨੇ ਦਾ ਰਸ ਦਾ ਪ्योर オーਰਗੈਨਿਕ। ਬਿਨਾ ਕਿਸੇ ਕੈਮੀਕਲ ਤੋਂ ਬਿਨਾ ਸਿੰਥੈਟਿਕ ਜਿਓ ਤਿਆਰ ਕਰਾ ਗੰਨੇ ਤੋਂ ਰਸ ਤੋਂ ਹੀ ਤਿਆਰ ਕੀਤਾ ਹੋਇਆ ਆਪਣਾ ਸ਼ਰਕਾ ਜੀ ਇਹ। ਜੀ। ਇਹ ਮੰਨ ਕੇ ਜਿਹੜਾ ਪ्योर ਚੀਜ਼ ਹੈ ਜਿਵੇਂ ਇਹਦਾ ਕਬਜ ਵਾਸਤੇ ਹੋ ਗਿਆ ਗੁੜ ਦੇ ਤਾਂ ਇੰਨੇ ਫਾਇਦੇ ਹੀ ਬਹੁਤ ਜ਼ਿਆਦੇ ਖੂਨ ਸਾਫ਼ ਕਰਦਾ ਇਹ ਕਬਜ ਵਾਸਤੇ ਤੇ ਮੰਨ ਕੇ ਚਲੋ ਫਾਇਦੇ ਗਿਣਾਈ ਨਹੀਂ ਸਕਦੇ ਵੀ ਇੰਨੇ ਫਾਇਦੇ ਇਹਦੇ ਗੁੜ ਦੇ ਤਾਂ ਹੀ ਚਮੜੀ ਸਾਫ਼ ਕਰਦਾ ਆਪਣਾ ਚਿਹਰਾ ਸਾਫ਼ ਕਰਦਾ ਇਹ ਬਹੁਤ ਗੁੜ ਦੇ ਫਾਇਦੇ ਜਿਵੇਂ ਚੀਨੀ ਖਾਣੇ ਚੀਨੀ ਦਾ ਕੈਮੀਕਲ ਆਈ ਸਲਫਰ ਆਉ ਦੇ ਵਿੱਚ ਹੱਡਾਂ ਨੂੰ ਚੋੜਦਾ 슈ਗਰ ਹੁੰਦਾ ਉਹਦੇ ਨਾਲ ਇਨੀ ਉਹ ਲੱਗਦਾ 100 ਗੁਣੇ ਵਧੀਆ ਚੀਜ਼ ਆਈ ਹੈ ਅੱਗੇ ਅੱਗੇ ਕੰਮ ਚੱਲੂ ਹੀ ਅੱਗੇ ਵਧਾ ਰਹੇ ਹਾਂ ਕੰਮ ਨੂੰ ਦੇਖਾਂਗੇ ਜੋ ਵੀ ਹੋਊਗਾ ਜੀ ਆਪਣਾ ਉਸ ਹਿਸਾਬ ਨਾਲ ਅਸੀਂ ਸਿਸਟਮ ਜਿਹਾ ਅੱਗੇ ਡਿਮਾਂਡ ਹੋਈ ਹੈ ਜਿਆਦਾ ਕੁੜ ਆਈਟਮਾਂ ਵਧਾਈ ਜਾਂਦੇ ਤੇ ਕੰਮ ਵਧਾਈ ਜਾਂਦੇ ਜੀ ਸੋ ਦੋਸਤੋ ਕੋਈ ਵੀ ਕਹਾਣੀ ਛੋਟੀ ਨਹੀਂ ਹੁੰਦੀ ਆਪਣੇ ਆਪ ਵਿੱਚ ਇੱਕ ਸ਼ੁਰੂਆਤ ਹੁੰਦੀ ਆ ਤੇ ਉਸਨੇ ਆਪਣੇ ਵੱਡੇ ਮਕਾਮ ਤੇ ਪਹੁੰਚਣਾ ਹੁੰਦਾ ਵੱਡੀ ਗੱਲ ਇਹ ਹੈ ਕਿ ਜਦੋਂ ਵੱਡੇ ਵੱਡੇ ਹਾਈਵੇ ਬਣ ਚੁੱਕੇ ਨੇ ਉਹਨਾਂ ਦੇ ਕਿਨਾਰਿਆਂ ਤੇ ਅਸੀਂ ਕਿਹੜੇ ਕਿਹੜੇ ਪ੍ਰੋਜੈਕਟ ਲਗਾ ਸਕਦੇ ਹਾਂ ਕਿਹੜੀਆਂ ਕਿਹੜੀਆਂ ਸ਼ੁਰੂਆਤਾਂ ਕਰ ਸਕਦੇ ਹਾਂ ਉਹ ਆਪਣੇ ਆਪ ਵਿੱਚ ਪੂਰਨਲੇਵੀ ਮੋਟੀਵੇਸ਼ਨ ਸੋ ਇਸੇ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਕਹਾਣੀਆਂ ਲੈ ਕੇ ਬੈਕ ਟੂ ਬੈਕ ਹਾਜ਼ਰ ਹੋਵਾਂਗੇ ਆਪਣੇ ਦੋਸਤੋ ਪ੍ਰਿਤਪਾਲ ਮਹਾਰਾਣਾ ਨੂੰ ਦਿਓ ਇਜਾਜ਼ਤ ਹਾਜ਼ਰ ਦੇ ਵਾਸਤੇ ਰੋ ਜ਼ਿੰਦਗੀ ਜ਼ਿੰਦਾਬਾਦ ਚੱਲਦੀ ਆ ਫਿਰ ਚੱਲਦੀ ਆ ਜਿਹੜਾ ਇਹਨਾਂ ਖਾਰਪੀ ਨੇ ਚੱਲਦਾ ਨਾ ਹੈ ਖਾਰਪੀ ਨੇ ਚੱਲਦਾ ਨਾ ਨਾ ਕਾੜੇ ਗੂਲੇ ਨਾ ਕਾੜੇ ਗੂਲੇ ਨਾ ਅੱਜ ਦੇ ਪੜਦਾ